ਟੈਕਨੋਲੋਜੀ ਦੇਖ ਲਓ ਬਈ ਕਿੱਥੇ ਆ ਗਈ। ਆਹ ਅਲਮਾਰੀਆਂ ਦੇਖੋ ਤੁਸੀਂ, ਘਰ ਦੇ ਵਿੱਚ ਨਾ ਤਾਂ ਇਹਨਾਂ ਨੇ ਜਗ੍ਹਾ ਰੋਕਣੀ ਹੈ ਤੇ ਨਾ ਕੋਈ ਜ਼ਿਆਦਾ ਫਾਲਤੂ ਖਰਚਾ ਇਹਦੇ ਉੱਪਰ। ਆਪਾਂ ਕੀ ਕਰਦੇ ਹਾਂ, ਅਲਮਾਰੀਆਂ ਬਣਾ ਲੈਂਦੇ ਹਾਂ, ਅੰਦਰ ਸਮਾਨ ਘੱਟ ਰੋਕ ਮਤਲਬ ਰੱਖਦੀਆਂ ਨੇ, ਬਾਹਰ ਜਗ੍ਹਾ ਵੱਧ ਰੋਕ ਲੈਂਦੀਆਂ ਨੇ, ਹਨਾ ਜੀ?
ਹਾਂਜੀ, ਬਿਲਕੁਲ।
ਇਹਦੇ ਵਿੱਚ ਆਪਣੀ ਕੀ ਖਾਸੀਅਤ ਹੈ?
ਇਹਦੇ 'ਚ ਖਾਸੀਅਤ ਇਹ ਹੈ ਜੀ, ਇੱਕ ਤਾਂ ਇਹ ਗਲਾਸ ਦੇ ਪੱਲੇ ਲੱਗੇ ਨੇ ਜੀ ਔਰ ਇਹ ਹਾਫ ਫੋਲਡ ਸਲਾਈਡਰ ਡੋਰ ਲੱਗਿਆ ਹੋਇਆ ਜੀ। ਇਹਦੇ 'ਚ ਬੈਨੀਫਿਟ ਇਹ ਹੈ ਵੀ ਆਪਣੀ ਅਲਮਾਰੀ ਦਾ ਜਿਹੜਾ ਵਿਊ ਆਪਾਂ ਨੂੰ ਪੂਰਾ ਮਿਲ ਜਾਂਦਾ ਓਪਨ। ਔਰ ਇਹ ਪੱਲਾ ਜਦੋਂ ਖੁੱਲਦਾ ਹੈ, ਜਗ੍ਹਾ ਵੀ ਘੱਟ ਘੇਰਦਾ ਜੀ ਬਾਹਰ। ਇਹ ਸਲਾਈਡਰ ਪੱਲੇ ਦੇ ਵਿੱਚ ਆ ਜਾਂਦਾ ਜੀ, ਹਾਫ ਫੋਲਡ ਗਲਾਸ ਦੇ ਵਿੱਚ ਬਣਿਆ ਹੋਇਆ ਸਲਾਈਡਰ ਪੱਲਾ ਹੈ।
ਸਲਾਈਡਰ ਪੱਲਾ ਹੈ। ਤੇ ਕਿਸੇ ਨੇ ਇਸ ਤਰ੍ਹਾਂ ਦਾ ਬਣਵਾਉਣਾ ਹੋਵੇ, ਉਹ ਵੀ ਬਣ
ਅਗਰ ਓਪਨੇਬਲ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਓਪਨੇਬਲ ਵੀ ਬਣਾ ਸਕਦੇ ਹੋ। ਆਪਣੇ ਕੋਲ ਸਟੈਂਡਰਡ ਸਾਈਜ਼ ਰੈਡੀ ਅਵੇਲੇਬਲ ਵੀ ਮਿਲਦੇ ਆ ਜੀ, ਬਾਕੀ ਕਸਟਮਾਈਜ਼ ਆਪਾਂ ਸਾਈਜ਼ ਲੈ ਕੇ ਤਿਆਰ ਵੀ ਕਰ ਦਿੰਦੇ ਆ ਜੀ।
ਬਸ ਅਗਲੇ ਦੇ ਘਰੇ ਜਾ ਕੇ ਫਿੱਟ ਹੀ ਕਰਨੀ ਹੈ।
ਬਿਲਕੁਲ, ਫਿਟਿੰਗ ਵਾਸਤੇ ਆਪਾਂ ਲੜਕੇ ਭੇਜ ਦਿੰਦੇ ਆ ਜੀ।
ਕੀ ਕੀ ਚੀਜ਼ਾਂ ਮਿਲ ਜਾਂਦੀਆਂ?
ਆਪਣੇ ਕੋਲ ਫਰਨੀਚਰ ਦੇ ਵਿੱਚ ਸਾਰੀਆਂ ਆਈਟਮਸ ਮਿਲ ਜਾਂਦੀਆਂ ਜੀ। ਔਰ ਅਗਰ ਤੁਸੀਂ ਇੰਟੀਰੀਅਰ ਦੀ ਆਪਾਂ ਗੱਲ ਕਰੀਏ, ਅਗਰ ਤੁਸੀਂ ਆਪਣੇ ਆਫਿਸ ਤਿਆਰ ਕਰਵਾਉਣਾ ਚਾਹੁੰਦੇ ਹੋ, ਰੂਮ ਤਿਆਰ ਕਰਵਾਉਣਾ ਚਾਹੁੰਦੇ ਹੋ ਜਾਂ ਫਲੈਟ ਤਿਆਰ ਕਰਵਾਉਣਾ ਚਾਹੁੰਦੇ ਹੋ ਜਾਂ ਕੰਪਲੀਟ ਕੋਠੀ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਸਾਰੀਆਂ ਸਰਵਿਸ ਪ੍ਰੋਵਾਈਡ ਕਰਦੇ ਹਾਂ ਜੀ। ਬਜਟ ਦੇ ਅਕੋਰਡਿੰਗ ਆਪਾਂ ਉਸ ਨੂੰ ਤਿਆਰ ਕਰ ਦਿੰਦੇ ਹਾਂ ਜੀ ਸਾਰਾ।
ਠੀਕ ਹੈ ਜੀ।